ਸਿੱਖ ਮੂਰਤੀ ਪੂਜਾ ਨਹੀਂ ਕਰਦਾ, ਇਸ ਕਰਕੇ ਵੀ ਨਿਆਰਾ ਹੈ। ਮੂਰਤੀ ਪੂਜਾ, ਫੋਟੋ ਪੂਜਾ, ਇਹ ਸਿੱਖੀ ਦਾ ਸਿਧਾਂਤ ਨਹੀਂ ਹੈ। ਇਹ ਉਹਨਾਂ ਲੋਕਾਂ ਦਾ ਸਿਧਾਂਤ ਹੈ ਜਿਹੜੇ ਪਰਮਾਤਮਾ ਨੂੰ ਕਿਧਰੇ ਸੱਤਵੇਂ ਆਸਮਾਨ ਤੇ ਜਾਂ ਕਿਧਰੇ ਪਾਤਾਲ ਦੇ ਵਿੱਚ ਮੰਨਦੇ ਹਨ ਅਤੇ ਉਹਦੀ ਰੂਪ ਘੜਨ ਦੀ ਵੀ ਕੋਸ਼ਿਸ਼ ਕਰਦੇ ਹਨ। ਸਿੱਖੀ ਅਨੁਸਾਰ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਉਹ ਤਾਂ ਸਾਰੇ ਹੀ ਰੂਪਾਂ ਤੋਂ ਅਲੱਗ ਹੈ, ਜਿਹਨੂੰ ਲਖਿਆ ਹੀ ਨਹੀਂ ਜਾ ਸਕਦਾ। ਤੋ ਐਸੇ ਗੁਰੂ ਦੀ, ਐਸੇ ਪਰਮਾਤਮਾ ਦੀ ਮੂਰਤੀ ਨਹੀਂ ਬਣਾਈ ਜਾ ਸਕਦੀ। ਇਸ ਕਰਕੇ ਮੂਰਤੀ ਪੂਜਾ, ਫੋਟੋ ਪੂਜਾ ਸਿੱਖ ਸਿਧਾਂਤ ਨਾਲ ਮੇਲ ਨਹੀਂ ਖਾਂਦਾ। ਗੁਰੂ ਸਾਹਿਬ ਸਾਨੂੰ ਦ੍ਰਿੜ ਕਰਾ ਰਹੇ ਹਨ ਕਿ ਉਸ ਅਕਾਲ ਪੁਰਖ ਦਾ, ਜਿਹਦਾ ਕੋਈ ਰੂਪ ਨਹੀਂ ਹੈ, ਰੂਪ ਰੰਗ ਤੋਂ ਰਹਿਤ ਹੈ, ਉਹਦੀ ਕੋਈ ਸ਼ਕਲ ਨਿਸ਼ਚਿਤ ਨਹੀਂ ਕੀਤੀ ਜਾ ਸਕਦੀ। ਕਬੀਰ ਸਾਹਿਬ ਸਾਨੂੰ ਗੁਰਬਾਣੀ ਵਿੱਚ ਦ੍ਰਿੜ ਕਰਾਉਂਦੇ ਹਨ ਕਿ ਭਾਤ ਪੀਹਤ ਅਰ ਲਾਪਸੀ ਕਰਕਰਾ ਕਾ ਗਾਰ, ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਚਾਰ। ਕਹਿੰਦੇ ਕਿ ਮੂਰਤੀ ਨੂੰ ਆਪਾਂ ਬੜਾ ਕੁਝ ਦਿੰਦੇ ਹਾਂ ਖਾਣ ਨੂੰ, ਪਰ ਉਹਨੂੰ ਖਾਣ ਨੂੰ ਨਹੀਂ ਮਿਲਦਾ। ਉਹਦੇ ਮੁਖ 'ਚ ਤਾਂ ਭਾਵ ਉੱਡਰੀ ਰੇਤ ਸੁਆਹ ਹੀ ਪੈਂਦੀ ਹੈ, ਪਰ ਭੋਗਣ ਹਾਰੇ ਜਿਹੜੇ ਉਹਦੇ ਨਾਮ ਤੇ ਖਾਂਦੇ ਨੇ, ਉਹ ਲੋਕ ਹੀ ਭੋਗ ਜਾਂਦੇ ਨੇ, ਮੂਰਤੀ ਨੂੰ ਕੁਛ ਨਹੀਂ ਮਿਲਦਾ। ਸਿੱਖ ਦਾ ਸਿਧਾਂਤ ਹੈ, ਏਕਾ ਮੂਰਤ ਸਾਚਾ ਨਾਉ, ਤਿੱਥੇ ਨਿਬੜੈ ਸਾਚ ਨਿਆਉ, ਸਾਚੀ ਕਰਨੀ ਪਤ ਪਰਵਾਨ, ਸਾਚੀ ਦਰਗਹਿ ਪਾਵੈ ਮਾਨ। ਸਿੱਖ ਵਾਸਤੇ ਕੇਵਲ ਪਰਮਾਤਮਾ ਦੀ ਹੋਂਦ ਅਤੇ ਉਹਦਾ ਹੁਕਮ ਵਰਤ ਰਿਹਾ, ਇਹ ਹੀ ਸੱਚੀ ਮੂਰਤ ਹੈ। ਔਰ ਇਸ ਤੋਂ ਇਲਾਵਾ ਕਿਸੇ ਮੂਰਤ ਦੇ ਵਿੱਚ ਸਿੱਖ ਵਿਸ਼ਵਾਸ ਨਹੀਂ ਕਰਦਾ।